ਦੋ ਜਹਾਨਾਂ ਦੇ ਵਾਲੀ, ਸਾਰੀ ਕਾਇਨਾਤ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਰਹਿਬਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਜੋ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਬੈਠਣ ਦਾ ਸਾਨੂੰ ਸਭਨਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਿੱਖ ਧਰਮ ਦੇ ਅੰਦਰ ਕੁਝ ਸਾਕੇ ਵਾਪਰੇ, ਜਿਨ੍ਹਾਂ ਦੇ ਵਿੱਚੋਂ ਅੱਜ ਤੋਂ ਇੱਕ ਸਦੀ ਪਹਿਲਾਂ ਸੋਲਾਂ ਸੌ ਇੱਕੀ ਨੂੰ ਇੱਕੀ ਫਰਵਰੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤਿਨਾਂ ਦਾ ਜੋ ਪ੍ਰਕਾਸ਼ ਅਸਥਾਨ ਹੈ, ਉਸ ਦੇ ਉੱਪਰ ਇੱਕ ਸਾਕਾ ਵਾਪਰਿਆ, ਜਿਹਨੂੰ ਅਸੀਂ ਸਾਕਾ ਨਨਕਾਣਾ ਸਾਹਿਬ ਜੀ ਦੇ ਨਾਮ ਦੇ ਨਾਲ ਯਾਦ ਕਰਦੇ ਹਾਂ। ਉਸ ਸਾਕੇ ਦੇ ਵਾਪਰਨ ਦੇ ਕਾਰਨ ਤੇ ਨਨਕਾਣਾ ਸਾਹਿਬ ਹੈ ਕੀ ਹੈ, ਇਹਦੇ ਬਾਰੇ ਜੋ ਵਿਚਾਰ ਹੈ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਰਾਏ ਭੋਏ ਦੀ ਤਲਵੰਡੀ, ਉਥੋਂ ਦਾ ਜੋ ਜੰਗੀਰਦਾਰ ਹੈ ਉਹ ਹੈ ਰਾਏ ਬੁਲਾਰ, ਤੇ ਉਹਨਾਂ ਦੇ ਜੋ ਪਟਵਾਰੀ ਨੇ, ਪਟਵਾਰੀ ਦਾ ਨਾਮ ਹੈ ਕਲਿਆਣ ਦਾਸ ਮਹਿਤਾ ਕਾਲੂ। ਤੇ ਕਲਿਆਣ ਦਾਸ ਮਹਿਤਾ ਕਾਲੂ ਦੇ ਘਰ ਦੇ ਵਿੱਚ ਪੰਜ ਸਾਲਾਂ ਦੀ ਧੀ ਤੋਂ ਬਾਅਦ ਇੱਕ ਪੁੱਤਰ ਦੀ ਆਮਦ ਹੁੰਦੀ ਹੈ, ਜਿਹਦਾ ਨਾਮ ਰੱਖਿਆ ਜਾਂਦਾ ਹੈ ਨਾਨਕ। ਕਿਉਂਕਿ ਜ਼ਿਆਦਾਤਰ ਆਪਾਂ ਵੇਖੀਏ ਵੀ ਪੁਰਾਣੇ ਸਮਿਆਂ ਦੇ ਅੰਦਰ ਜਿਹੜੇ ਬੱਚਿਆਂ ਦੇ ਨਾਮ ਸਨ ਉਹ ਆਪਸ ਦੇ ਵਿੱਚ ਰਲਦੇ ਮਿਲਦੇ ਸਨ ਜ਼ਿਆਦਾਤਰ ਕਰਕੇ। ਬੱਚੀ ਦਾ ਨਾਂ ਰੱਖਿਆ ਗਿਆ ਨਾਨਕੀ ਤੇ ਪੁੱਤਰ ਦੀ ਆਮਦ ਹੋਈ ਤੇ ਘਰ ਦੇ ਵਿੱਚ ਨਾਨਕ ਨਾਮ ਰੱਖਿਆ ਗਿਆ ਨਾਨਕ। ਹੁਣ ਉਥੋਂ ਦਾ ਜਿਹੜਾ ਜਹਾਂਗੀਰਦਾਰ ਹੈ ਉਹ ਇੱਕ ਮੁਸਲਮਾਨ ਹੈ, ਰਾਏ ਬੁਲਾਰ ਭੱਟੀ, ਤੇ ਉਹਨਾਂ ਦੇ ਪਟਵਾਰੀ ਨੇ ਮਹਿਤਾ ਕਾਲੂ ਜੀ। ਹੁਣ ਪਟਵਾਰੀ ਦੀ ਕੋਈ ਪੋਸਟ ਛੋਟੀ ਨਹੀਂ ਹੈ। ਸ਼ੁਰੂ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜੇ ਉਹ ਅਮੀਰ ਘਰਾਣੇ ਦੇ ਨਾਲ ਸੰਬੰਧ ਰੱਖਣ ਵਾਲੇ ਨੇ, ਅਮੀਰ ਖਾਨਦਾਨ ਦੇ ਨਾਲ ਸੰਬੰਧ ਰੱਖਣ ਵਾਲੇ ਨੇ।
ਕੁਝ ਘਟਨਾਵਾਂ ਜ਼ਿੰਦਗੀ ਦੇ ਵਿੱਚ ਵਾਪਰੀਆਂ ਨੇ, ਜਿਨ੍ਹਾਂ ਦੇ ਜੋ ਧਾਰਮਿਕ ਚਿੰਨ੍ਹ ਸਾਨੂੰ ਉਸ ਧਰਤੀ ਦੇ ਕੁਝ ਗੁਰੂ ਸਥਾਨ ਨੇ ਜਿਨ੍ਹਾਂ ਦੇ ਉੱਪਰੋਂ ਮਿਲਦੇ ਨੇ, ਤੇ ਜਿਨ੍ਹਾਂ ਘਟਨਾਵਾਂ ਨੂੰ ਵੇਖ ਕੇ ਇਹ ਰਾਏ ਬੁਲਾਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਬਣਿਆ ਸੀ। ਤੇ ਰਾਏ ਭੋਏ ਦੀ ਤਲਵੰਡੀ ਤੋਂ ਨਨਕਾਣਾ ਸਾਹਿਬ ਜਿਹੜਾ ਨਾਮ ਕਿਉਂ ਪਿਆ? ਘਟਨਾ ਵਾਪਰੀ ਵੀ ਸਤਿਗੁਰੂ ਰੁੱਖ ਦੇ ਥੱਲੇ ਬੈਠੇ ਨੇ, ਆਰਾਮ ਕਰਦੇ ਪਏ ਨੇ, ਤੇ ਜਿਹੜੀ ਰੁੱਖ ਦੀ ਛਾਂ ਹੈ, ਰੁੱਖ ਦੀ ਛਾਂ ਬਦਲੀ ਨਹੀਂ ਹੈ। ਨਹੀਂ ਤੇ ਆਪਾਂ ਵੇਖੀਏ ਵੀ ਜਦੋਂ ਸੂਰਜ ਦਾ ਜਿਵੇਂ ਜਿਵੇਂ ਇਹ ਸੂਰਜ ਘੁੰਮਦਾ ਜਾਂਦਾ ਹੈ, ਵੈਸੇ ਤੇ ਧਰਤੀ ਘੁੰਮਦੀ ਹੈ ਸੂਰਜ ਦੇ ਦੁਆਲੇ, ਤੇ ਉਵੇਂ ਉਵੇਂ ਜਿਹੜੀ ਰੁੱਖ ਦੀ ਛਾਂ ਹੈ ਉਹ ਵੀ ਬਦਲਦੀ ਜਾਂਦੀ ਹੈ। ਇਹ ਜਦੋਂ ਘਟਨਾ ਵਾਪਰੀ ਨਾ, ਤੇ ਰਾਏ ਬੁਲਾਰ ਨੇ ਆਪਣੇ ਕੋਲ ਮਹਿਤਾ ਕਾਲੂ ਨੂੰ ਸੱਦਿਆ। ਹੁਣ ਪਿਤਾ ਸੀ ਵੀ ਮਨ ਦੇ ਵਿੱਚ ਸ਼ੱਕ ਪੈਦਾ ਹੋਇਆ ਵੀ ਕੀ ਪਤਾ ਕੋਈ ਗਲਤੀ ਕੀਤੀ ਹੋਵੇ ਮੇਰੇ ਪੁੱਤਰ ਨੇ। ਵੈਸੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਅਭੁੱਲ ਨੇ, ਕੋਈ ਗਲਤੀ ਕਰਦੇ ਨਹੀਂ, ਗੁਰੂ ਨੇ, ਪਰ ਪਿਤਾ ਦੇ ਤੌਰ ਤੇ ਉਹਨਾਂ ਦੀ ਜੋ ਸੋਚ ਹੈ ਉਹ ਕਹਿ ਰਹੇ ਕੋਈ ਗਲਤੀ ਕੀਤੀ ਹੋਵੇਗੀ। ਜਿਵੇਂ ਕੱਲ ਮੱਝਾਂ ਚਰਾਉਣ ਲਈ ਭੇਜਿਆ ਸੀ, ਉਹ ਘਟਨਾ ਵਾਪਰੀ ਸੀ, ਅੱਜ ਵੀ ਕੋਈ ਨਾ ਕੋਈ ਘਟਨਾ ਵਾਪਰੀ ਹੋਵੇਗੀ। ਰਾਏ ਬੁਲਾਰ ਦੇ ਕੋਲ ਜਾਂਦੇ ਨੇ ਤੇ ਰਾਏ ਬੁਲਾਰ ਇੱਕ ਗੱਲ ਆਖਦਾ, ਕਹਿਣ ਲੱਗਾ, ਕਾਲੂ ਜੀ, ਤੁਹਾਡੇ ਘਰ ਜਿਹੜਾ ਪੁੱਤਰ ਪੈਦਾ ਹੋਇਆ ਉਹਨੂੰ ਕਦੇ ਵੀ ਝਿੜਕੀ ਨਾ, ਜੋ ਮਰਜ਼ੀ ਕਰੇ ਉਹਨੂੰ ਕਦੇ ਵੀ ਮਾਰੀ ਨਾ, ਜੋ ਵੀ ਮੰਗੇ ਉਹਨੂੰ ਤੂੰ ਚੁੱਪ ਕਰਕੇ ਦੇ ਦਵੀਂ, ਕਿਉਂਕਿ ਉਹਦੇ ਕਰਕੇ ਹੀ ਇਹ ਸਾਡੀ ਜੋ ਮੇਰੀ ਇਹ ਧਰਤੀ ਹੈ, ਇਹ ਧਰਤੀ ਵਸਦੀ ਪਈ ਹੈ। ਕਿਉਂਕਿ ਇਸ ਧਰਤੀ ਦੇ ਉੱਤੇ ਉਹਨਾਂ ਦਾ ਪ੍ਰਕਾਸ਼ ਹੋਇਆ, ਉਹਨਾਂ ਨੇ ਉਹਨਾਂ ਦੇ ਅੰਦਰ ਦੀ ਜਿਹੜੀ ਜੋਤ ਸੀ, ਜੋਤ ਨੂੰ ਪਛਾਣ ਲਿਆ ਸੀ ਰਾਏ ਬੁਲਾਰ ਨੇ। ਤੇ ਪੰਦਰਾਂ ਸੌ ਮੁਰੱਬੇ ਉਹਨਾਂ ਉਹਦੇ ਕੋਲ ਪੈਲੀ ਸੀ, ਇੱਕ ਮੁਰੱਬੇ ਦੇ ਵਿੱਚ ਪੱਚੀ ਏਕੜ, ਤੇ ਪੰਦਰਾਂ ਸੌ ਨਾਲ ਤੁਸੀਂ ਗੁਣਾ ਕਰਕੇ ਵੇਖ ਲਓ। ਇਸੇ ਕਰਕੇ ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚੋਂ ਸਾਢੇ ਸੱਤ ਸੌ ਜਿਹੜਾ ਮੁਰੱਬਾ ਹੈ ਉਹ ਗੁਰੂ ਨਾਨਕ ਦੇ ਨਾਮ ਲਵਾ ਦਿੱਤਾ ਸੀ। ਤੇ ਜੋ ਉਹ ਜਗ੍ਹਾ ਹੈ ਨਨਕਾਣਾ ਸਾਹਿਬ, ਅੱਜ ਵੀ ਉਹਦੇ ਨਾਮ ਬੋਲਦੀ ਹੈ। ਤੇ ਉਸ ਜਗ੍ਹਾ ਦੇ ਉੱਤੇ ਅੱਜ ਤੱਕ ਕਦੇ ਵੀ ਰਜਿਸਟਰੀ ਨਹੀਂ ਹੋਈ, ਕੇਵਲ ਤੇ ਕੇਵਲ ਅਸ਼ਟਾਮ ਪੇਪਰ ਬਣਦੇ ਨੇ, ਰਜਿਸਟਰੀਆਂ ਕਦੇ ਨਹੀਂ ਹੋਈਆਂ।
ਤੇ ਆਖਣ ਲੱਗਾ ਵੀ ਇਹ ਨਾਨਕ ਆਇਨ ਹੈ, ਭਾਵ ਇਹ ਨਾਨਕ ਆਇਨੇ ਦਾ ਅਰਥ ਹੈ ਘਰ, ਇਹ ਨਾਨਕ ਦਾ ਘਰ ਹੈ। ਉਸੇ ਸਮੇਂ ਤੋਂ ਜਿਹੜਾ ਇਹਦਾ ਪਹਿਲਾਂ ਤੇ ਨਾਮ ਸੀ ਨਨਕਿਆਣਾ, ਤੇ ਹੌਲੀ ਹੌਲੀ ਇਹ ਨਨਕਾਣਾ ਸਾਹਿਬ ਬਣ ਗਿਆ। ਕੁਝ ਸਮਾਂ ਲੰਘਿਆ ਹੈ, ਉੱਨੀ ਸੌ ਇੱਕੀ ਦਾ ਦੌਰ ਆਉਂਦਾ ਹੈ। ਉਹਦੇ ਤੋਂ ਕੁਝ ਪਹਿਲਾਂ ਸੱਤ ਅੱਠ ਪੰਜ ਸੱਤ ਸਾਲ ਪਹਿਲਾਂ ਉਥੋਂ ਦਾ ਜੋ ਕਾਰਜਕਾਲ ਹੈ ਉਹ ਇੱਕ ਮਹੰਤ ਨਾਰਾਇਣ ਦਾਸ ਆ ਕੇ ਬਹਿ ਜਾਂਦਾ ਹੈ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਚੋਰ ਆਮ ਬੰਦਾ ਹੋਵੇ ਨਾ, ਚੋਰੀ ਕਰਦਾ ਹੋਵੇ, ਉਹ ਕਈ ਵਾਰੀ ਪਕੜਿਆ ਜਾਂਦਾ ਹੈ। ਤੇ ਜਦੋਂ ਉਹ ਕਿਤੇ ਧਰਮ ਦੇ ਨਾਂ ਤੇ ਧਰਮ ਦੇ ਲਿਬਾਸ ਦੇ ਹੇਠਾਂ ਚੋਰੀ ਕਰਦਾ ਹੋਵੇ ਤੇ ਉਹਨੂੰ ਪਛਾਣਨਾ, ਉਹਨੂੰ ਪਕੜਨਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਉਹਦੇ ਵੱਲ ਕਦੇ ਧਿਆਨ ਹੀ ਨਹੀਂ ਜਾਂਦਾ। ਇਹ ਜਦੋਂ ਇਹਨੇ ਇੱਥੋਂ ਦਾ ਕਾਰਜਕਾਲ ਵੇਖਿਆ ਨਾ ਨਨਕਾਣਾ ਸਾਹਿਬ ਦਾ, ਹੁਣ ਜ਼ਮੀਨ ਬਹੁਤ ਸੀ ਨਾਮ ਇਹਦੇ ਸਾਢੇ ਸੱਤ ਸੌ ਮੁਰੱਬਾ ਥੋੜੀ ਥੋੜਾ ਹੈ। ਇਹ ਵਿਭਚਾਰੀ ਵੀ ਸੀ, ਨਸ਼ੇ ਵੀ ਕਰਦਾ ਸੀ। ਇਹਨੇ ਕੀ ਕੀਤਾ ਵੀ ਸੋਲਾਂ ਸੌ ਮਾਫ ਕਰਨਾ ਉੱਨੀ ਸੌ ਸਤਾਰਾਂ ਦੇ ਵਿੱਚ ਇਹਨੇ ਲਾਹੌਰ ਤੋਂ ਕੁਝ ਵੇਸ਼ਵਾਵਾਂ ਲਿਆਂਦੀਆਂ ਨੱਚਣ ਵਾਲੀਆਂ ਤੇ ਨਨਕਾਣੇ ਦੀ ਧਰਤੀ ਦੇ ਉੱਤੇ ਇਹਨੇ ਨਾਚ ਕਰਾਉਣਾ ਸ਼ੁਰੂ ਕਰ ਦਿੱਤਾ। ਇਹਨੇ ਇੱਥੇ ਸ਼ਰਾਬਾਂ ਪੀਣੀਆਂ, ਇਥੋਂ ਤੱਕ ਜਿਹੜੀਆਂ ਬਹੂ ਬੇਟੀਆਂ ਨੇ ਇੱਥੇ ਨਨਕਾਣੇ ਦੀ ਧਰਤੀ ਤੇ ਨਮਸਕਾਰ ਕਰਨ ਲਈ ਆਉਣਾ ਕਰਨਾ, ਇਹਨੇ ਆਪਣੇ ਕੁਝ ਗੁੰਡੇ ਵੀ ਪਾਲੇ ਹੋਏ ਸਨ, ਉਹਨਾਂ ਨੇ ਉਹਨਾਂ ਦੇ ਨਾਲ ਮਾੜਾ ਵਿਹਾਰ ਕਰਨਾ ਕਰਨਾ, ਮਾੜੇ ਕਮੈਂਟ, ਮਾੜੀਆਂ ਤੰਦਾਂ ਜਿਹੜੀਆਂ ਉਹਨਾਂ ਦੇ ਉੱਤੇ ਖਿੱਚਣੀਆਂ ਕਰਨੀਆਂ। ਇੱਕ ਘਟਨਾ ਅਜਿਹੀ ਵਾਪਰੀ ਜਿਹਦੇ ਕਰਕੇ ਇਹ ਸਾਰਾ ਜਿਹੜਾ ਸਾਕਾ ਹੈ, ਸਾਕਾ ਹੁੰਦਾ ਨਨਕਾਣਾ ਸਾਹਿਬ ਦਾ। ਇੱਕ ਸਿੰਧੀ ਪਰਿਵਾਰ ਹੈ, ਉਹਦੇ ਵਿੱਚੋਂ ਉਹ ਜੱਜ ਜਿਹਨੇ ਆਪਣੀ ਸਾਰੀ ਉਮਰ ਜਦੋਂ ਜੱਜ ਦੀ ਨੌਕਰੀ ਕੀਤੀ ਤੇ ਸਾਰੀ ਉਮਰ ਰਿਸ਼ਵਤ ਨਹੀਂ ਲਈ। ਉਹਨੇ ਇਹ ਵਾਅਦਾ ਕੀਤਾ ਸੀ, ਕਹਿਣ ਲੱਗੇ ਸਤਿਗੁਰੂ ਜਦੋਂ ਮੈਂ ਇੱਥੋਂ ਰਿਟਾਇਰਮੈਂਟ ਹੋਵਾਂਗਾ, ਪਹਿਲੀ ਜਿਹੜੀ ਰਾਤ ਹੈ ਮੈਂ ਤੇਰੇ ਦਰ ਦੇ ਉੱਤੇ, ਤੇਰੇ ਪ੍ਰਕਾਸ਼ ਸਥਾਨ ਦੇ ਉੱਤੇ ਕੱਟ ਕੇ ਜਾਵਾਂਗਾ ਨਨਕਾਣਾ ਸਾਹਿਬ ਦੀ ਧਰਤੀ ਤੇ। ਉਹ ਜਦੋਂ ਰਿਟਾਇਰ ਹੋਇਆ ਤੇ ਉਹਨੇ ਆਪਣਾ ਪਰਿਵਾਰ ਨਾਲ ਲਿਆ, ਹੋਰ ਪਰਿਵਾਰ ਨਾਲ ਲਈ ਤੇ ਨਨਕਾਣੇ ਦੀ ਧਰਤੀ ਤੇ ਦਰਸ਼ਨਾਂ ਲਈ ਆ ਗਿਆ। ਇਸ ਜਗ੍ਹਾ ਦੇ ਉੱਤੇ ਜਦੋਂ ਪਹੁੰਚਿਆ ਨਾ, ਤੇ ਉਹਦੇ ਵਿੱਚ ਤੇਰਾਂ ਕੁ ਸਾਲ ਦੀ ਉਹਦੀ ਇੱਕ ਬੱਚੀ ਵੀ ਸੀ। ਸੰਧਿਆ ਦਾ ਟਾਈਮ ਹੋਇਆ, ਸ਼ਾਮ ਦਾ ਜਦੋਂ ਸਮਾਂ ਹੋਇਆ, ਉਧਰੋਂ ਸੋਦਰ ਬਾਣੀ ਦਾ ਪਾਠ ਚੱਲਦਾ ਪਿਆ। ਇਤਿਹਾਸਕਾਰ ਲਿਖਦੇ ਨੇ ਵੀ ਜਿਸ ਕਮਰੇ ਦੇ ਵਿੱਚ ਇਹਨਾਂ ਨੂੰ ਰੋਕਿਆ ਗਿਆ ਸੀ, ਉਸ ਕਮਰੇ ਦੇ ਵਿੱਚ ਲਾਈਟ ਨਹੀਂ ਸੀ, ਲਾਈਟ ਦਾ ਪ੍ਰਬੰਧ ਨਹੀਂ। ਇਹ ਸਿੰਧੀ ਜੱਜ ਨੇ ਕਿਹਾ ਵੀ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ, ਜੇਕਰ ਕੋਈ ਦੀਵਾ ਮਿਲ ਜਾਵੇ, ਦੀਵਾ ਬਲਦਾ ਤੇ ਰੋਸ਼ਨੀ ਹੋ ਜਾਵੇਗੀ। ਉਹਨਾਂ ਆਖਿਆ ਵੀ ਇਦਾਂ ਕਰੋ, ਇਸ ਬੱਚੀ ਨੂੰ ਨਾਲ ਭੇਜੋ ਵੀ ਤੇਲ ਦੇ ਵਿੱਚ ਜਿਹੜਾ ਦੀਵਾ ਹੈ, ਦੀਵੇ ਦੇ ਵਿੱਚ ਤੇਲ ਪਾ ਦੇਵਾਂਗੇ ਤੇ ਬਾਲ ਕੇ ਤੁਹਾਨੂੰ ਦੇ ਦੇਵਾਂਗੇ। ਇਹ ਜੱਜ ਕਹਿਣ ਲੱਗਾ, ਇਹ ਤੇ ਗੁਰੂ ਨਾਨਕ ਦਾ ਘਰ ਹੈ, ਇਹ ਉਹ ਘਰ ਹੈ ਜਿੱਥੇ ਇੱਜ਼ਤਾਂ ਬਚਾਈਆਂ ਜਾਂਦੀਆਂ ਨੇ, ਇੱਜ਼ਤਾਂ ਲੁੱਟੀਆਂ ਨਹੀਂ ਜਾਂਦੀਆਂ। ਸਾਡੀਆਂ ਧੀਆਂ ਗੁਰੂ ਨਾਨਕ ਦੀਆਂ ਧੀਆਂ ਨੇ, ਸਾਡੇ ਪੁੱਤਰ ਗੁਰੂ ਨਾਨਕ ਦੇ ਪੁੱਤਰ ਨੇ। ਉਹਨੇ ਆਪਣੀ ਤੇਰਾਂ ਸਾਲ ਦੀ ਜਿਹੜੀ ਧੀ ਹੈ ਭੇਜਿਆ। ਇਸ ਨਰੈਣੂ ਮਹੰਤ ਨੇ, ਇਹਦੇ ਸਾਥੀਆਂ ਨੇ, ਜੋ ਇਹਨਾਂ ਦੇ ਅੱਗੋਂ ਰੱਖੇ ਹੋਏ ਗੁੰਡੇ ਸਨ, ਇਹਨਾਂ ਨੇ ਸਾਰੀ ਰਾਤ ਵਿਭਚਾਰ ਕੀਤਾ ਤੇ ਨਾਲ ਹੀ ਜੱਜ ਨੂੰ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ, ਜੇਕਰ ਤੁਸੀਂ ਰੌਲਾ ਪਾਇਆ ਤੁਹਾਡੇ ਸਾਰੇ ਹੀ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਤੇ ਉਹ ਜੱਜ ਸਰੋਵਰ ਦੇ ਕਿਨਾਰੇ ਬੈਠਾ ਹੋਇਆ ਸਾਰੀ ਰਾਤ ਰੋਂਦਾ ਰਿਹਾ, ਆਖਦਾ ਰਿਹਾ ਅਸੀਂ ਕੁਝ ਨਹੀਂ ਆਖਾਂਗੇ, ਇੱਥੋਂ ਚਲੇ ਜਾਵਾਂਗੇ, ਸਾਡੀ ਬੱਚੀ ਸਾਨੂੰ ਵਾਪਸ ਕਰ ਦਿਵੋ। ਪਰ ਉਹ ਮੋੜੀ ਗਈ ਸਵੇਰੇ ਜਦੋਂ ਸਟੇਸ਼ਨ ਦੇ ਉੱਤੇ ਜਾਣ ਦਾ ਸਮਾਂ ਸੀ। ਜਦੋਂ ਬੱਚੀ ਜਾ ਰਹੀ ਹੈ ਨਾ, ਮਨ ਦੇ ਵਿੱਚ ਜਦੋਂ ਆਈ ਬੜੀਆਂ ਆਸਾਂ, ਕਿਉਂਕਿ ਮਾਤਾ ਪਿਤਾ ਸ਼ੁਰੂ ਤੋਂ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਉਹਨਾਂ ਸੁਣਾਣੀਆਂ ਗੁਰੂ ਨਾਨਕ ਦੀਆਂ ਸਿੱਖਾਵਾਂ ਸੁਣਾਣੀਆਂ, ਸਿੱਖਿਆਵਾਂ ਨੂੰ ਸੁਣਾਣੀਆਂ। ਤੇ ਜਾਂਦੀ ਵਾਰੀ ਵੇਖਦੀ ਹੈ ਵੀ ਜਦੋਂ ਸਟੇਸ਼ਨ ਦੇ ਉੱਤੇ ਖਲੋਤਾ ਹੈ, ਕੁਝ ਦੂਰੀ ਦੇ ਉੱਤੇ ਇੱਕ ਦਸਤਾਰ ਬੰਨੀ ਹੋਈ ਸਿੱਖ ਖਲੋਤਾ ਹੈ। ਆਪਣੇ ਪਿਤਾ ਦੀ ਉਂਗਲ ਛਡਾਉਂਦੀ ਹੈ ਤੇ ਉਸ ਸਿੱਖ ਨੂੰ ਜਾ ਕੇ ਕਹਿੰਦੀ ਹੈ, ਤੁਸੀਂ ਗੁਰੂ ਨਾਨਕ ਦੇ ਸਿੱਖ ਹੋ? ਕਹਿਣ ਲੱਗਾ, ਹਾਂਜੀ ਗੁਰੂ ਨਾਨਕ ਦੇ ਸਿੱਖ ਹਾਂ। ਕਹਿੰਦਾ, ਜਿਸ ਘਰ ਦੇ ਵਿੱਚ ਧੀਆਂ ਦੀਆਂ ਇੱਜ਼ਤਾਂ ਰੱਖੀਆਂ ਜਾਂਦੀਆਂ ਸਨ, ਤੁਹਾਨੂੰ ਪਤਾ ਹੈ ਅੱਜ ਉਸੇ ਹੀ ਘਰ ਦੇ ਵਿੱਚੋਂ ਮੈਂ ਆਪਣੀ ਇੱਜ਼ਤ ਲੁਟਾ ਕੇ ਆਈ ਹਾਂ। ਜਦੋਂ ਇਹ ਗੱਲ ਆਖੀ ਨਾ, ਉਹ ਕਹਿਣ ਲੱਗਾ ਗੱਲ ਕੀ ਹੋਈ ਹੈ? ਗੱਲ ਸਾਰੀ ਦੱਸੀ ਗਈ, ਵਾਰਤਾ ਆ ਵਾਰਤਾ ਹੋਈ। ਜੱਜ ਇਹ ਗੱਲ ਆਖਦਾ ਪਿਆ, ਤੂੰ ਨਾ ਦੱਸ, ਨਹੀਂ ਤੇ ਇੱਥੋਂ ਹੁਕਮ ਹੋਇਆ ਇਹਨਾਂ ਨੇ ਸਾਨੂੰ ਮਾਰ ਦੇਣਾ, ਪਰਿਵਾਰ ਨੂੰ ਖਤਮ ਕਰ ਦੇਣਗੇ। ਇਹ ਲਾਹੌਰ ਉਹਨਾਂ ਹੀ ਦਿਨਾਂ ਦੇ ਵਿੱਚ ਲਾਹੌਰ ਦੇ ਵਿੱਚ ਇੱਕ ਕਾਨਫਰੰਸ ਹੋਈ ਸੀ, ਸਿੱਖ ਕਾਨਫਰੰਸ।
ਉੱਥੇ ਜਦੋਂ ਗੱਲ ਚੱਲੀ, ਉਸੇ ਜਗ੍ਹਾ ਦੇ ਉੱਤੇ ਵੀ ਇਹ ਜਿਹੜੀ ਘਟਨਾ ਦਾ ਜ਼ਿਕਰ ਕੀਤਾ ਗਿਆ। ਜੱਜ ਗਿਆ, ਉਹਨੇ ਇਹ ਜ਼ਿਕਰ ਕੀਤਾ, ਕਹਿਣ ਲੱਗਾ, ਗੁਰੂ ਨਾਨਕ ਦੇ ਸਿੱਖੋ, ਗੁਰੂ ਗੋਬਿੰਦ ਦੇ ਸਿੱਖੋ, ਜਿਉਂਦੇ ਹੋ ਜਾਂ ਮਰ ਗਏ ਹੋ? ਉਹਨਾਂ ਪੁੱਛਿਆ ਕੀ ਗੱਲ ਹੋਈ? ਸਾਰੀ ਘਟਨਾ ਦੱਸੀ ਗਈ। ਕਹਿੰਦੇ ਤੁਹਾਨੂੰ ਪਤਾ ਨਹੀਂ ਤੁਹਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਿਹੜੇ-ਕਿਹੜੇ ਵਿਭਚਾਰ ਹੋ ਰਹੇ ਨੇ। ਇਥੋਂ ਤੱਕ ਧਿਆਨ ਰੱਖਿਆ ਜੇ ਇਹ ਇੰਨਾ ਕੁ ਵਿਭਚਾਰੀ ਸੀ, ਇਹਨੇ ਇੱਕ ਔਰਤ ਲਾਹੌਰ ਤੇ ਇੱਕ ਔਰਤ ਇਹਨੇ ਨਨਕਾਣਾ ਸਾਹਿਬ ਰੱਖੀ ਹੋਈ ਸੀ ਤੇ ਹੋਰ ਜਿਹੜੇ ਬਹੂ ਬੇਟੀਆਂ ਦੀਆਂ ਇੱਜ਼ਤਾਂ ਵੀ ਲੁੱਟਦਾ ਸੀ। ਇਹ ਜਦੋਂ ਗੱਲ ਜਿਹੜੀ ਜਾਂਦੀ ਹੈ ਨਾ, ਖਬਰ ਮਿਲਦੀ ਹੈ, ਲక్ష్ਮਣ ਸਿੰਘ ਧਾਰੋਵਾਲੀ, ਕਰਤਾਰ ਸਿੰਘ ਝੱਬਰ ਹੈ ਤੇ ਲਾਇਲਪੁਰ ਦਾ ਇੱਕ ਹੈ ਭਾਈ ਬੂਟਾ ਸਿੰਘ ਜੀ, ਹੋਰ ਵੀ ਜਿਹੜੇ ਸਿੱਖ ਆਗੂ ਨੇ, ਜਦੋਂ ਇਹ ਸਾਰੀ ਵਿਚਾਰ ਹੋਈ ਤੇ ਉੱਥੇ ਇਹ ਮਾਮਲਾ ਹੋਇਆ ਵੀ ਨਨਕਾਣਾ ਸਾਹਿਬ ਦਾ ਜਿਹੜਾ ਰਾਜ ਪ੍ਰਬੰਧ ਹੈ, ਉੱਥੋਂ ਦਾ ਪ੍ਰਬੰਧ ਆਪਣੇ ਹੱਥ ਦੇ ਵਿੱਚ ਕੀਤਾ ਜਾਵੇ, ਇਹਦਾ ਇਨਸਾਫ ਜ਼ਰੂਰ ਕੀਤਾ ਜਾਵੇ। ਉੱਥੇ ਫਿਰ ਇਹਨਾਂ ਨੇ ਵਿਚਾਰ ਬਣਾਈ ਵੀ ਇਦਾਂ ਕਰੀਏ ਵੀ ਆਪਾਂ ਜਥੇ ਬਣਾ ਕੇ ਉੱਥੇ ਜਾਈਏ ਤੇ ਉੱਥੋਂ ਦਾ ਕਾਲ ਰਾਜ ਪ੍ਰਬੰਧ ਹੈ, ਉੱਥੋਂ ਦਾ ਸ਼ਾਸਨ ਜਿਹੜਾ ਉਹਨੂੰ ਆਪਣੇ ਅਧੀਨ ਕਰੀਏ, ਆਪਣੇ ਹੱਕ ਦੇ ਵਿੱਚ ਕਰੀਏ। ਲక్ష్ਮਣ ਸਿੰਘ ਧਾਰੋਵਾਲੀ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਸੂਏ ਨੇ ਆ ਕੇ ਖਬਰ ਦਿੱਤੀ ਵੀ ਨਰੈਣੂ ਜਿਹੜਾ ਮਹੰਤ ਹੈ ਉਹ ਇੱਕੀ ਤਰੀਕ ਨੂੰ ਲਾਹੌਰ ਜਾ ਰਿਹਾ, ਵੀ ਤੁਸੀਂ ਇਦਾਂ ਕਰੋ, ਇੱਕੀ ਦੀ ਸਵੇਰ ਜਦੋਂ ਅੰਮ੍ਰਿਤ ਵੇਲਾ ਹੋਵੇਗਾ ਨਾ, ਉਹਨੇ ਚਲੇ ਜਾਣਾ, ਉਹਦੇ ਤੋਂ ਬਾਅਦ ਅੰਮ੍ਰਿਤ ਵੇਲੇ ਜਾਇਆ ਜੇ, ਨਿਤਨੇਮ ਕਰਿਆ ਜੇ ਤੇ ਗੁਰੂ ਨਾਨਕ ਦੇ ਦਰ ਤੇ ਅਰਦਾਸ ਕਰਕੇ ਉੱਥੋਂ ਦਾ ਪ੍ਰਬੰਧ ਸਾਂਭ ਲਿਆ ਜੀ। ਤੇ ਜਦੋਂ ਇੱਕੀ ਦੀ ਸਵੇਰ ਹੋਣ ਲੱਗੀ ਹੈ ਨਾ, ਨਰੈਣੂ ਮਹੰਤ ਚੱਲਾ ਤੇ ਇਹਨੂੰ ਕਿਸੇ ਨੇ ਖਬਰ ਕਰ ਦਿੱਤੀ ਕਿੱਥੇ ਵੰਜਣ ਲੱਗਾ। ਉਹਨਾਂ ਜ਼ਿਕਰ ਕੀਤਾ ਕਿੱਥੇ ਵੰਜਿਆ ਚੱਲਾ। ਕਹਿਣ ਲੱਗਾ ਲਾਹੌਰ ਚੱਲਾਂ। ਕਹਿੰਦੇ ਤੈਨੂੰ ਪਤਾ ਨਹੀਂ ਨਨਕਾਣੇ ਦੇ ਉੱਤੇ ਨੀਲੀਆਂ ਪੱਗਾਂ ਵਾਲੇ ਆ ਕੇ ਬਹਿ ਜਾਣੇ ਨੇ, ਅਕਾਲੀ ਆ ਗਏ ਨੇ। ਤੇ ਜਦੋਂ ਇਹ ਗੱਲ ਹੋਈ ਨਾ, ਇਹਨੇ ਕੀ ਕੀਤਾ ਵੀ ਰਾਤੋਂ ਰਾਤ ਗੁੰਡਿਆਂ ਦਾ ਪ੍ਰਬੰਧ ਕੀਤਾ, ਅਸਲਾ ਪ੍ਰਬੰਧ ਕੀਤਾ, ਡੰਡਿਆਂ ਦਾ, ਟਕੂਆਂ ਦਾ, ਇਥੋਂ ਤੱਕ ਦਾਤਰੀਆਂ, ਜੋ ਕੁਝ ਵੀ ਕੱਟਣ ਵਾਲੀ ਚੀਜ਼ ਮਿਲੀ ਉਹ ਪ੍ਰਬੰਧ ਕੀਤਾ। ਤੇ ਆਖਣ ਲੱਗਾ ਜਿਵੇਂ ਸਵੇਰੇ ਆ ਕੇ ਦਰਬਾਰ ਦੇ ਵਿੱਚ ਬਹਿਣਗੇ ਉਸ ਸਮੇਂ ਤੁਸੀਂ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿਆ ਜੇ। ਜੇਕਰ ਕੋਈ ਗੋਲੀਆਂ ਦੇ ਨਾਲ ਨਾ ਮਰਿਆ, ਸਿਸਕਦਾ ਹੋਇਆ, ਤੇ ਤੁਹਾਡੇ ਹੱਥ ਦੇ ਵਿੱਚ ਇਹ ਟਕੂਆ ਹੋਵੇਗਾ, ਗੰਡਾਸਾ ਹੋਵੇਗਾ, ਇਹਦੇ ਨਾਲ ਉਹਨਾਂ ਦਾ ਬੋਟੀ ਬੋਟੀ ਕਰ ਦਿਆ ਜੇ, ਕੀਮਾ ਕੀਮਾ ਕਰ ਦਿਆ ਜੀ। ਤੇ ਲక్ష్ਮਣ ਸਿੰਘ ਧਾਰੋਵਾਲੀ ਇਹ ਤੁਰਦੇ ਨੇ।
ਇੱਥੋਂ ਜਦੋਂ ਪਹਿਲਾ ਜਿਹੜਾ ਜਥਾ ਹੈ ਜਾਂਦਾ, ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦਾ, ਤੇ ਲక్ష్ਮਣ ਸਿੰਘ ਜੀ ਗੁਰੂ ਮਹਾਰਾਜ ਦੀ ਤਾਬਿਆ ਬੈਠੇ ਹੋਏ ਨੇ ਤੇ ਟਹਿਲ ਸਿੰਘ ਦਰਵਾਜ਼ੇ ਦੇ ਉੱਤੇ ਖਲੋਤਾ ਹੋਇਆ ਤੇ ਦਰਵਾਜ਼ੇ ਨੂੰ ਅੰਦਰੋਂ ਕੁੰਡਾ ਲਾ ਲਿਆ ਗਿਆ। ਤੇ ਇਹ ਗੱਲ ਆਖੀ ਗਈ ਸੀ, ਭਾਵੇਂ ਗੋਲੀਆਂ ਚੱਲਣ, ਭਾਵੇਂ ਕੀਮਾ ਕੀਮਾ ਕੀਤਾ ਜਾਵੇ, ਅੱਗੋਂ ਮੁੜ ਕੇ ਜਵਾਬ ਕਿਸੇ ਨੇ ਨਹੀਂ ਦੇਣਾ, ਕਿਉਂਕਿ ਉਹ ਗੁਰੂ ਨਾਨਕ ਦਾ ਦਰ ਹੈ। ਗੁਰੂ ਨਾਨਕ ਦੇ ਦਰ ਦੇ ਉੱਤੇ ਇਹ ਚੀਜ਼ ਚੰਗੀ ਨਹੀਂ ਲੱਗਦੀ, ਗੁਰੂ ਦਾ ਦਰ ਹੈ। ਇਦਾਂ ਹੀ ਹੋਇਆ ਵੀ ਜਦੋਂ ਬਾਣੀ ਪੜ੍ਹੀ ਜਾਣ ਲੱਗੀ ਹੈ, ਗੋਲੀ ਚੱਲੀ, ਸਭ ਤੋਂ ਪਹਿਲੀ ਜਿਹੜੀ ਗੋਲੀ ਹੈ ਉਹ ਭਾਈ ਟਹਿਲ ਸਿੰਘ ਦੇ ਆ ਕੇ ਵੱਜਦੀ ਹੈ। ਉਹਦੇ ਤੋਂ ਬਾਅਦ ਭਾਈ ਲਕਸ਼ਮਣ ਲక్ష్ਮਣ ਸਿੰਘ ਦੇ ਆ ਕੇ ਮਾਰੀ ਜਾਂਦੀ ਹੈ। ਤੇ ਉੱਥੋਂ ਦਾ ਜਿਹੜਾ ਸਰੂਪ ਹੈ, ਸਰੂਪ ਦੇ ਵਿੱਚ ਵੀ ਅਨੇਕਾਂ ਗੋਲੀਆਂ ਵੱਜੀਆਂ ਨੇ, ਜੋ ਅੱਜ ਵੀ ਬਿਰਾਜਮਾਨ ਹੈ ਅੰਮ੍ਰਿਤਸਰ ਦੀ ਧਰਤੀ ਤੇ, ਅੱਜ ਵੀ ਉਹਦੇ ਦਰਸ਼ਨ ਕਰਾਏ ਜਾਂਦੇ ਨੇ। ਸਭ ਤੋਂ ਇੱਕ ਉੱਥੇ ਪਿਤਾ ਦੇ ਨਾਲ ਇੱਕ ਸਭ ਤੋਂ ਛੋਟਾ ਜਿਹੜਾ ਬੱਚਾ ਆਇਆ ਸੀ, ਇੱਕ ਦਰਬਾਰਾ ਸਿੰਘ ਜਿਹਦਾ ਨਾਮ ਹੈ। ਜਦੋਂ ਪਿਤਾ ਨੇ ਵੇਖਿਆ ਵੀ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਉੱਥੇ ਇੱਕ ਅਲਮਾਰੀ ਬਣੀ ਹੋਈ ਸੀ, ਪੁੱਤਰ ਨੂੰ ਉਹਦੇ ਵਿੱਚ ਲੁਕਾ ਦਿੱਤਾ। ਤੇ ਇਹਦੇ ਜਿਹੜੇ ਬਦਮਾਸ਼ ਸਨ, ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ, ਨਸ਼ਾ ਕੀਤਾ ਹੋਇਆ, ਗੋਲੀਆਂ ਚੱਲਦੀਆਂ ਨੇ। ਇੱਕ ਸਿੱਖ ਦੇ ਉੱਤੇ ਜਦੋਂ ਵਾਰ ਕਰਦੇ ਨੇ ਵੀ ਜਿਹੜਾ ਵੇਖਦੇ ਸਿਸਕਦਾ ਪਿਆ, ਉਹਨੂੰ ਫਿਰ ਗੰਡਾਸੇ ਦੇ ਨਾਲ, ਤਲਵਾਰ ਦੇ ਨਾਲ ਉਹਦਾ ਧੜ ਵੱਖਰਾ ਕਰ ਦਿੰਦੇ ਨੇ, ਬੋਟੀ ਬੋਟੀ ਕਰਕੇ ਰੱਖ ਦਿੰਦੇ ਨੇ। ਇੱਕ ਦੇ ਉੱਤੇ ਵਾਰ ਕੀਤਾ, ਉਹਦੀ ਧੌਣ ਥੋੜੀ ਜਿਹੀ ਅੜੀ ਰਹਿ ਗਈ। ਉਹ ਆਖਦਾ, ਹਾਏ ਪਾਣੀ, ਹਾਏ ਪਾਣੀ। ਕੋਈ ਬਦਮਾਸ਼ ਸੀ, ਬਦਮਾਸ਼ ਨੂੰ ਤਰਸ ਆਇਆ, ਪਾਣੀ ਲੈ ਕੇ ਲਗਾ ਹੁੰਦਾ ਤੇ ਦੂਸਰਾ ਜਿਹੜਾ ਬਦਮਾਸ਼ ਕਹਿਣ ਲੱਗਾ, ਕੀ ਕਰਨ ਲੱਗਾ ਹੈ? ਉਹ ਕਹਿੰਦਾ ਪਾਣੀ ਮੰਗਦਾ ਪਿਆ। ਕਹਿੰਦੇ ਇਹਨਾਂ ਨੂੰ ਪਾਣੀ ਨਹੀਂ ਦੇਣਾ। ਉਹਨੇ ਠੁੱਡਾ ਮਾਰਿਆ, ਹੱਥ ਦੇ ਵਿੱਚ ਜਿਹੜਾ ਭਾਂਡਾ ਫੜਿਆ ਸੀ ਉਹਨੂੰ ਡੇਗਤਾ। ਉੱਥੇ ਜਿਹੜਾ ਇਹ ਕਤਲੇਆਮ ਕੀਤਾ ਗਿਆ, ਇੱਕ ਸ਼ਬਦ ਕਤਲੇਆਮ, ਤੇ ਸਿੱਖਾਂ ਨੇ ਸ਼ਹਾਦਤਾਂ ਪਾਈਆਂ ਨੇ। ਤੇ ਇਹਦੀ ਜਿਹੜੀ ਖਬਰ ਹੈ ਇੱਕੀ ਤਰੀਕ ਨੂੰ ਦਿਨੇ ਪਤਾ ਲੱਗਦੀ ਹੈ ਸਿੱਖਾਂ ਦੇ ਵਿੱਚ, ਤੇ ਤੇਈ ਤਰੀਕ ਨੂੰ ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਨਾ, ਔਰ ਤੋਂ ਬਾਈ ਦਾ ਦਿਨ ਹੈ ਜਿਹੜਾ ਦਰਬਾਰਾ ਸਿੰਘ ਦੀ ਜਿਹੜੀ ਸ਼ਹਾਦਤ ਹੈ ਉਹ ਬਾਈ ਤਰੀਕ ਨੂੰ ਹੁੰਦੀ ਹੈ। ਸਾਰੀ ਰਾਤ ਅਲਮਾਰੀ ਦੇ ਵਿੱਚ ਬੰਦ ਰਿਹਾ। ਉਧਰੋਂ ਨਰੈਣੂ ਮਹੰਤ ਦੇ ਵੱਲੋਂ ਇਹ ਹੁਕਮ ਹੋਇਆ, ਏਦਾਂ ਕਰੋ, ਇਹ ਜਿੰਨੀਆਂ ਲਾਸ਼ਾਂ ਨੇ ਇਹਨਾਂ ਲਾਸ਼ਾਂ ਨੂੰ ਇਕੱਠਾ ਕਰੋ ਤੇ ਸਾੜ ਦੇਵੋ, ਕਿਸੇ ਨੂੰ ਪਤਾ ਨਾ ਲੱਗੇ, ਕੰਨੋ ਕੰਨੀ ਖਬਰ ਨਾ ਹੋਵੇ ਕਿਸੇ ਨੂੰ। ਇਦਾਂ ਹੀ ਕੀਤਾ ਗਿਆ। ਉੱਥੋਂ ਜਦੋਂ ਇਕੱਠੀਆਂ ਕਰਨ ਲੱਗੀਆਂ ਨੇ ਨਾ, ਤੇ ਉੱਥੇ ਵੇਖਦੇ ਨੇ ਆਵਾਜ਼ ਆ ਰਹੀ ਹੈ ਅਲਮਾਰੀ ਦੇ ਵਿੱਚੋਂ, ਕੋਈ ਆਖਦਾ ਪਿਆ ਮੈਂ ਵੀ ਪਿਤਾ ਦੇ ਨਾਲ, ਪਿਤਾ ਜੀ ਤੁਹਾਡੇ ਨਾਲ ਸ਼ਹਾਦਤ ਦਾ ਜਾਮ ਪੀਣਾ ਹੈ। ਜਦੋਂ ਇਹ ਆਵਾਜ਼ ਸੁਣੀ ਨਾ, ਇੱਕ ਵਾਰੀ ਤੇ ਮਨ ਦੇ ਵਿੱਚ ਡਰ ਪੈਦਾ ਹੋਇਆ ਵੀ ਪਤਾ ਨਹੀਂ ਕਿਹੜੀ ਬਲਾ ਆ ਗਈ ਅਲਮਾਰੀ ਦੇ ਵਿੱਚੋਂ। ਤੇ ਇੱਕ ਬਦਮਾਸ਼ ਕਹਿਣ ਲੱਗਾ, ਕਹਿੰਦੇ ਤੇ ਲਛਮਣ ਸਿੰਘ ਵਰਗੀਆਂ ਬਲਾਵਾਂ ਨੂੰ ਆਪਾਂ ਖਤਮ ਕਰ ਦਿੱਤਾ ਹੈ, ਕਿਹੜੀ ਬਲਾ ਹੋ ਸਕਦੀ ਹੈ। ਉਹਨੂੰ ਬੱਚੇ ਨੂੰ ਬਾਹਰ ਕੱਢਿਆ ਗਿਆ, ਅਲਮਾਰੀ ਖੋਲ੍ਹੀ ਗਈ, ਬੱਚੇ ਨੂੰ ਬਾਹਰ ਕੱਢਿਆ ਗਿਆ। ਉਹਦੇ ਧੜ ਦੇ ਦੋ ਹਿੱਸੇ ਕੀਤੇ ਗਏ ਨੇ, ਪੇਟ ਦੇ ਕੋਲੋਂ ਲੱਤ ਲੱਤਾਂ ਵੱਖਰੀਆਂ ਕਰ ਦਿੱਤੀਆਂ ਗਈਆਂ ਤੇ ਜਿਹੜੀ ਉੱਪਰਲਾ ਧੜ ਹੈ ਉਹਨੂੰ ਵੱਖਰਾ ਕਰ ਦਿੱਤਾ ਗਿਆ। ਦੂਜੇ ਪਾਸੇ ਜਿਹੜੀ ਚਿਖਾ ਬਲਾਈ ਬਾਲੀ ਗਈ ਸੀ, ਜਿਉਂਦੇ ਨੂੰ ਹੀ ਉਹਦੇ ਵਿੱਚ ਸੁੱਟ ਦਿੱਤਾ ਗਿਆ। ਤੇਈ ਤਰੀਕ ਦੀ ਜਦੋਂ ਸਵੇਰ ਹੋਈ, ਦਰਵਾਜ਼ਾ ਖੋਲ੍ਹਿਆ ਗਿਆ ਤੇ ਉਹਦਾ ਜਿਹੜਾ ਪੋਤਰਾ ਹੈ, ਜਿਹਦਾ ਇਹ ਪੋਤਰਾ ਸੀ, ਉਹ ਜਦੋਂ ਬਜ਼ੁਰਗ ਮਾਤਾ ਆਉਂਦੀ ਹੈ ਨਾ, ਉਹ ਆ ਕੇ ਬੱਚਿਆਂ ਨੂੰ, ਉੱਥੋਂ ਦੇ ਸਿੰਘਾਂ ਨੂੰ ਪੁੱਛਦੀ ਪਈ ਹੈ, ਕੋਈ ਨਿੱਕੇ ਨਿੱਕੇ ਕਿਸੇ ਦੇ ਹੱਥ ਵਿਖਣ ਤੇ ਉਹ ਮੈਨੂੰ ਜ਼ਰੂਰ ਵਿਖਾਇਆ ਜੇ, ਕਿਉਂਕਿ ਉੱਥੇ ਅੱਧ ਸੜੀਆਂ ਚਾਰ ਲਾਸ਼ਾਂ ਮਿਲੀਆਂ ਨੇ, ਜਿਹੜੀਆਂ ਅੱਧੀਆਂ ਸੜੀਆਂ ਹੋਈਆਂ ਨੇ ਤੇ ਅੱਧੀਆਂ ਅੱਧ ਸੜੀਆਂ ਨੇ, ਅੱਧੀਆਂ ਨਹੀਂ ਸੜੀਆਂ। ਤੇ ਇੱਕ ਸੌ ਉੱਨੀ ਦੇ ਕਰੀਬ ਅੰਦਰੋਂ ਜਿਹੜੀਆਂ ਖੋਪਰੀਆਂ ਮਿਲਦੀਆਂ ਨੇ, ਅੰਦਰੋਂ ਸੱਤ ਖੋਪਰੀਆਂ ਬਾਹਰੋਂ ਮਿਲਦੀਆਂ ਨੇ, ਇੱਕ ਸੌ ਛੱਬੀ ਦੇ ਕਰੀਬ ਖੋਪਰੀਆਂ ਸਾਰੀਆਂ ਮਿਲਦੀਆਂ ਨੇ। ਤੇ ਹੋਰ ਤਿੰਨ ਟੋਕਰੇ ਨੇ ਜਿਹੜੇ ਉਹ ਮਾਸ ਦੀਆਂ ਨਿੱਕੀਆਂ ਨਿੱਕੀਆਂ ਬੋਟੀਆਂ ਦੇ ਇਕੱਠੇ ਕੀਤੇ ਜਾਂਦੇ ਨੇ ਤੇ ਦਸ ਜਿਹੜੇ ਟੋਕਰੇ ਨੇ ਉਹ ਹੱਡੀਆਂ ਦੇ ਇਕੱਠੇ ਕੀਤੇ ਜਾਂਦੇ ਨੇ। ਤੇ ਲਛਮਣ ਸਿੰਘ ਹੈ, ਉਹਦੀ ਜਿਹੜੀ ਲਾਸ਼ ਹੈ ਉਹਨੂੰ ਜੰਡ ਦੇ ਨਾਲ ਬੰਨਿਆ ਗਿਆ ਸੀ, ਜਿਉਂਦੇ ਨੂੰ ਜੰਡ ਦੇ ਨਾਲ ਬੰਨ੍ਹ ਕੇ ਉਹਨੂੰ ਅੱਗ ਲਾਈ ਗਈ ਸੀ। ਅੱਧਾ ਸੜਿਆ ਸੀ ਤੇ ਅੱਧਾ ਨਹੀਂ ਸੀ ਸੜਿਆ, ਅੱਧ ਸੜੀ ਲਾਸ਼ ਸੀ। ਤੇਈ ਤਰੀਕ ਨੂੰ ਜਦੋਂ ਇਕੱਠ ਹੁੰਦਾ ਹੈ, ਉਦੋਂ ਇਹਨਾਂ ਸਭ ਲਾਸ਼ਾਂ ਨੂੰ ਇਕੱਠਾ ਕੀਤਾ ਜਾਂਦਾ ਹੈ। ਚਾਰ ਲਾਸ਼ਾਂ, ਇੱਕ ਸੌ ਛੱਬੀ ਖੋਪਰੀਆਂ, ਤਿੰਨ ਟੋਕਰੇ ਮਾਸ ਦੇ, ਦਸ ਟੋਕਰੇ ਹੱਡੀਆਂ ਦੇ, ਇਹਨਾਂ ਨੂੰ ਇਕੱਠੇ ਕਰਕੇ ਸੰਸਕਾਰ ਕੀਤਾ ਜਾਂਦਾ ਹੈ। ਉਸ ਸਮੇਂ ਜਦੋਂ ਪ੍ਰੋਫੈਸਰ ਜੋਧ ਸਿੰਘ ਅਰਦਾਸ ਕਰਦਾ ਤੇ ਅਰਦਾਸ ਵੇਲੇ ਇਹ ਗੱਲ ਆਖਦਾ, ਹੇ ਲੋਕੋ, ਜਿਹੜੇ ਇਹ ਗੱਲ ਆਖਦੇ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਕਿਸੇ ਨੇ ਖੋਪੜੀ ਨਹੀਂ ਲੁਹਾਈ, ਆਰਿਆਂ ਨਾਲ ਨਹੀਂ ਚੀਰੇ ਗਏ, ਅੱਜ ਆ ਤੁਹਾਡੇ ਪ੍ਰਤੱਖ ਪਏ ਹੋਏ ਨੇ, ਤੁਸੀਂ ਆ ਕੇ ਵੇਖ ਸਕਦੇ ਹੋ। ਉਹਦੇ ਤੋਂ ਬਾਅਦ ਜਿਹੜਾ ਪ੍ਰਬੰਧ ਹੈ, ਉਸੇ ਹੀ ਦਿਨ ਦਾ ਜਿਹੜਾ ਪ੍ਰਬੰਧ, ਕਰਤਾਰ ਸਿੰਘ ਝੱਬਰ ਨੂੰ ਚਾਬੀਆਂ ਦਿੱਤੀਆਂ ਜਾਂਦੀਆਂ ਨੇ। ਤੇ ਉਸੇ ਤੋਂ ਬਾਅਦ ਜਿਹੜੀ ਇਹ ਕਾਲੀ ਦਸਤਾਰ ਆਪਾਂ ਬੰਨ੍ਹਣੇ ਆ ਨਾ, ਉਹਦੇ ਤੋਂ ਬਾਅਦ ਇਹ ਜਿਹੜਾ ਕਾਲਾ ਦੌਰ ਸ਼ੁਰੂ ਹੋਇਆ ਸੀ। ਇਹ ਸਿੰਘ ਸਭਾਵਾਂ ਜਿਹੜੀਆਂ ਹੋਰ ਗਦਰ ਲਹਿਰ ਹੈ, ਇਹ ਇਹਦੇ ਤੋਂ ਬਾਹਰ ਲਹਿਰਾਂ ਪੈਰਾਂ ਹੁੰਦੀਆਂ ਨੇ। ਇਹ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਬਣ ਚੁੱਕੀ ਹੈ, ਅਕਾਲੀ ਦਲ ਬਣ ਚੁੱਕਿਆ ਇਹਦੇ ਤੋਂ ਪਹਿਲਾਂ, ਤੇ ਇਹ ਗਦਰ ਲਹਿਰਾਂ ਨੇ। ਇਹ ਜਿਹੜੀਆਂ ਲਹਿਰਾਂ ਸਾਰੀਆਂ ਬਾਅਦ ਤੋਂ ਸ਼ੁਰੂ ਹੁੰਦੀਆਂ ਨੇ, ਸਾਰੀਆਂ ਬਾਅਦ ਦੀਆਂ ਨੇ।
ਫਿਰ ਹੌਲੀ ਹੌਲੀ ਇਹ ਲਹਿਰ ਸ਼ੁਰੂ ਹੋਈ ਵੀ ਜਿਹਦੇ ਵਿੱਚ ਧਾਰਮਿਕ ਅਸਥਾਨਾਂ ਦਾ ਜਿਹੜਾ ਰਾਜ ਪ੍ਰਬੰਧ ਹੈ, ਉਹ ਆਪਣੇ ਅਧੀਨ ਕਰਨ ਦੇ, ਆਪਣੇ ਹੱਥਾਂ ਦੇ ਵਿੱਚ ਲੈਣ ਦੀ। ਉਹ ਸ਼ਹਾਦਤਾਂ ਨੂੰ ਪ੍ਰਣਾਮ ਹੈ ਜਿਨ੍ਹਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ। ਦੋ ਤਰ੍ਹਾਂ ਦੀ ਸ਼ਹਾਦਤ ਮੰਨੀ ਗਈ ਹੈ, ਇੱਕ ਹੈ ਸਬਰ ਦੀ ਸ਼ਹਾਦਤ ਤੇ ਦੂਸਰੀ ਹੈ ਕੁਰਬਾਨੀ ਦੀ ਸ਼ਹਾਦਤ। ਜਿਸ ਜਗ੍ਹਾ ਦੇ ਉੱਤੇ ਸਬਰ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਜਾਂਦਾ ਹੈ, ਉਹ ਵੀ ਇੱਕ ਸ਼ਹਾਦਤ ਹੈ, ਸਤਿਗੁਰੂ ਦੇ ਦਰ ਤੇ ਪ੍ਰਵਾਨ ਹੈ। ਤੇ ਦੂਸਰੀ ਉਹ ਜਿਹੜੀ ਮੈਦਾਨੇ ਜੰਗ ਦੇ ਵਿੱਚ ਲੜ ਕੇ ਜਿਹੜੀ ਸ਼ਹਾਦਤ ਦਾ ਜਾਮ ਪੀਂਦੇ ਨੇ। ਔਰ ਤੋਂ ਬਾਅਦ ਜਿਹੜਾ ਇਹ ਪ੍ਰਬੰਧ ਅਧੀਨ ਆਪਣੇ ਅਧੀਨ ਕੀਤਾ ਜਾਂਦਾ ਹੈ। ਤੇ ਇਹ ਘਟਨਾ ਜੋ ਉੱਨੀ ਸੌ ਇੱਕੀ ਨੂੰ ਵਾਪਰੀ ਹੈ, ਤੇ ਉਹਨਾਂ ਸਿੰਘਾਂ ਨੂੰ ਅੱਜ ਯਾਦ ਕਰਦਿਆਂ ਹੋਇਆਂ ਪ੍ਰਣਾਮ ਕਰੀਏ ਵੀ ਜਿਨ੍ਹਾਂ ਨੇ ਇੰਨਾ ਸਾਡੇ ਲਈ ਕੀਤਾ। ਤੇ ਜਦੋਂ ਉੱਨੀ ਸੌ ਬੱਤੀ ਦੇ ਵਿੱਚ ਇਹ ਖਰੜਾ ਤਿਆਰ ਕੀਤਾ ਗਿਆ ਮਰਿਆਦਾ ਦਾ, ਉਦੋਂ ਫਿਰ ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਫਿਰ ਉਹਨਾਂ ਨੇ ਅਰਦਾਸ ਦੇ ਵਿੱਚ ਬਚਨ ਲਿਖ ਦਿੱਤੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ, ਆ ਪੰਕਤੀਆਂ ਨੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਹੈ। ਸਤਿਗੁਰੂ ਕਿਰਪਾ ਕਰਨ, ਸਾਡੇ ਅੰਦਰ ਵੀ ਕਿਤੇ ਜਜ਼ਬਾ ਪੈਦਾ ਹੋ ਜਾਵੇ।